ਲੋ ਜੀ, ਮੰਮੀ ਹੁਣ ਦਵਾਈ ਲੈ ਕੇ ਆ ਗਏ, ਕਹਿੰਦੇ ਬੇਟਾ ਸਾਰੇ ਜਾਣੇ ਮਿਲਣਾ ਮਿਲਣੀ ਤੇ ਹੋਏਗਾ। ਲੋ ਜੀ, ਸਾਰੇ ਜਾਣੇ ਪ੍ਰਸ਼ਾਦਾ ਛਕ ਕੇ ਬਹਿ ਗਏ ਆ। ਤੇ ਹਾਂਜੀ, ਤੁਹਾਡਾ mahalvlog 'ਚ ਸਵਾਗਤ ਹੈ। ਅੱਜ ਸਾਡੀ ਹੋ ਗਈ ਸਿਹਤ ਖਰਾਬ, ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਾ ਸਕਦੇ ਹੋ। ਗਲਾ ਬਹੁਤ ਦੁਖਦਾ ਪਿਆ ਮੇਰਾ, ਬੋਲ ਨਹੀਂ ਹੁੰਦਾ, ਪਰ ਫਿਰ ਵੀ ਅਸੀਂ ਸ਼ੂਟ ਅੱਜ ਕਰਾਂਗੇ ਅੱਜ ਦਾ ਦਿਨ। ਤੇ ਇੱਧਰ ਮੰਮੀ ਜੀ ਬੈਠੇ ਆ। ਮੰਮੀ ਜੀ, ਅੱਜ ਕੀ ਬਣਾਇਆ ਤੁਸੀਂ?
ਮਟਰ ਪਨੀਰ ਬਣੇ ਸੀ।
ਅੱਛਾ, ਬਟ ਜਦੋਂ ਬਿਮਾਰ ਆ ਉਦੋਂ ਇੰਨੀ ਵਧੀਆ ਚੀਜ਼, ਕਿਆ ਬਾਤ ਆ।
ਸਾਨੂੰ ਕੀ ਪਤਾ ਤੇਰੀ ਸਿਹਤ ਖਰਾਬ ਹੋ ਜਾਣੀ ਹੈ।
ਬਹੁਤ ਗਲਾ ਦੁਖਦਾ ਹੋਇਆ ਆ ਤੇ ਥੋੜ੍ਹਾ ਜਿਹਾ ਲੱਗਦਾ ਹੋਰ ਸਿਹਤ ਵੀ ਹੋ ਸਕਦੀ ਆ, ਬਟ ਚਲੋ ਦਵਾਈ ਖਾ ਲਵਾਂਗੇ ਤੇ ਠੀਕ ਹੋ ਜਾਣਾ ਆ। ਤੇ ਫਿਰ ਵੀ ਅਸੀਂ ਮੰਮੀ vlog ਬਣਾਉਣਾ ਆ। ਗਲਾ ਦੁਖਦਾ ਪਿਆ ਬਹੁਤ ਜ਼ਿਆਦਾ, ਬੋਲ ਵੀ ਨਹੀਂ ਹੁੰਦਾ ਹੈਗਾ।
ਹੌਸਲਾ ਨਹੀਂ ਛੱਡਣਾ।
ਰਾਤੀ ਤਾਂ ਮੈਂ ਰੋਣ ਲੱਗ ਪਈ, ਬੀਬੀ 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 ਪੁੱਛੀ ਜਾਵੇ ਕੀ ਹੋ ਗਿਆ, ਕੀ ਹੋ ਗਿਆ। ਤੇ ਇੰਨਾ ਹਾਲਤ ਖਰਾਬ ਸੀ ਮੇਰੀ। ਤੇ ਪੇਪਰ ਆ ਤਾਂ ਜਾਣਾ ਹੀ ਪੈਣਾ ਕਾਲਜ ਵੀ। ਤੇ ਹੁਣ ਅਸੀਂ ਚੱਲੇ ਹਾਂ ਤੇ ਪੇਪਰ ਪਾਵਾਂਗੇ, ਫਿਰ ਹੀ ਅਸੀਂ ਘਰਾਂ ਨੂੰ ਆਵਾਂਗੇ, ਫਿਰ ਰੈਸਟ ਕਰਾਂਗੇ ਅਸੀਂ। ਤੇ ਕੱਲ੍ਹ ਦੀ ਛੁੱਟੀ ਆ। ਤੇ ਲੋ ਜੀ, ਰੋਟੀ ਲਿਆਂਦੀ ਮੰਮੀ ਜੀ ਨੇ ਮਟਰ ਪਨੀਰ ਦੇ ਨਾਲ। ਇੱਧਰ ਮੰਮੀ ਜੀ ਬੈਠੇ ਆ। ਮੰਮੀ ਜੀ, ਅੱਜ ਸਿਹਤ ਬਹੁਤ ਖਰਾਬ ਹੋ ਗਈ।
ਦਵਾਈ ਨਾ ਖਾ ਲਈ।
ਤਾਂ ਹੀ ਮੰਮੀ ਜੀ ਰੋਟੀ ਲੈ ਕੇ ਆਏ, ਕਹਿੰਦੇ ਦਵਾਈ ਖਾਣੀ ਆ ਤੇ ਪਹਿਲਾਂ ਰੋਟੀ ਖਾਓ। ਚਲੋ ਖਾਂਦੇ ਆ, ਫਿਰ ਮਿਲਦੇ ਹਾਂ। ਲੋ ਜੀ, ਮੰਮੀ ਹੁਣ ਦਵਾਈ ਲੈ ਕੇ ਆ ਗਏ, ਕਹਿੰਦੇ ਬੇਟਾ ਦਵਾਈ ਖਾ ਲਓ। ਬਹੁਤ ਬੁਰਾ ਹਾਲ ਆ ਵੈਸੇ, ਗਲਾ ਬਹੁਤ ਦੁਖਦਾ ਆ ਮੇਰਾ।
ਖਾ ਲਾ ਕੇ ਸੈੱਟ ਨਾ ਦੇ।
ਹਾਂ, ਖਾਈ ਲੈਣੀ ਮੰਮੀ, ਇੱਦਾਂ ਦੀ ਵੀ ਨਹੀਂ ਹੈਗੀ ਮੈਂ।
ਚੱਲ ਚੱਲ ਪੂਰੇ।
ਅੱਗੇ ਅੱਗੇ ਹੁੰਦੀ ਸੀਗੀ, ਅੱਗੇ ਪਤਾ ਕੀ ਕਰਨਾ,
ਹੋਰ ਅੱਗੇ ਦਵਾਈ ਦੇਣੀ, ਬੈੱਡ ਥੱਲੇ ਸੁੰਭਲ ਕੇ ਨਿਕਲਣੀ ਥੱਲੇ ਗੋਲੀਆਂ।
ਮੈਂ ਨਾ ਦਵਾਈ ਖਾਂਦੀ ਨਹੀਂ ਹੁੰਦੀ ਸੀ, ਮੈਨੂੰ ਪਸੰਦ ਨਹੀਂ ਦਵਾਈ ਖਾਣੀ। ਮੈਂ ਪਤਾ ਕੀ ਕਰਨਾ, ਰਾਤ ਹੁੰਦੀ ਸੀ, ਮੰਮੀ ਨੇ ਮੇਰੇ ਹੱਥ 'ਚ ਰੱਖ ਕੇ ਚੱਲ ਜਾਣਾ। ਫਿਰ ਉਹ ਕੈਪਸੂਲ ਹੁੰਦਾ ਸੀ, ਬਹੁਤ ਭੈੜਾ ਕੈਪਸੂਲ ਹੁੰਦਾ ਸੀ, ਉਹ ਦੁੱਧ ਨਾਲ ਖਾਣਾ ਹੁੰਦਾ ਸੀਗਾ ਰਾਤ ਨੂੰ। ਮੈਂ ਪਤਾ ਕੀ ਕਰਨਾ, ਮੈਂ ਨਾ ਇੱਦਾਂ ਲੈਣਾ ਮੰਮੀ ਤੋਂ, ਦੁੱਧ ਪੀ ਜਾਣਾ, ਪੀ ਜਾਣਾ, ਬਾਅਦ 'ਚ ਮੰਮੀ ਨੇ ਚੱਲ ਜਾਣਾ, ਮੈਂ ਇੱਥੇ ਪਿੱਛੇ ਸਿੱਟ ਦੇਣਾ, ਉਹ ਵਿੱਚ ਨੂੰ ਇੱਦਾਂ।
ਤਾਂ ਹੀ ਨਹੀਂ ਯਕੀਨ ਹੈਗਾ, ਤਾਂ ਹੀ ਕੋਲ ਬੈਠੀ ਆ। ਚੱਲ ਪੁੱਤ ਖਾ ਲਾ,
ਚਲੋ ਅਸੀਂ ਖਾਂਦੇ ਹਾਂ, ਫੇਰ ਮਿਲਦੇ ਹਾਂ।
ਤਾਂ ਹੀ ਠੀਕ ਹੋਣਾ ਆ।
ਹਾਂਜੀ, ਅੱਜ ਹੈਗੀ ਛੁੱਟੀ ਸਾਨੂੰ ਅਤੇ ਅੱਜ ਅਸੀਂ ਚੱਲੇ ਹਾਂ। ਮੇਰੀ ਆਂਟੀ ਭੰਗੂ ਹੁਣਾਂ ਦੇ ਅੱਜ ਅਖੰਡ ਪਾਠ ਹੈ, ਉਹਨਾਂ ਨੇ ਉੱਥੇ ਗੁਰਦੁਆਰੇ ਰਖਾਇਆ ਅਤੇ ਉੱਥੇ ਅਸੀਂ ਚੱਲੇ ਹਾਂ। ਅਤੇ ਕੱਲ੍ਹ ਅਸੀਂ ਸ਼ੂਟ ਨਹੀਂ ਕਰ ਪਾਏ because ਮੈਂ ਠੀਕ ਨਹੀਂ ਸੀ ਅਤੇ ਬਾਅਦ 'ਚ ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ, ਤਾਂ ਕਰਕੇ ਫਿਰ ਅਸੀਂ ਸ਼ੂਟ ਨਹੀਂ ਕੀਤਾ। ਅਤੇ ਹੁਣ ਅੱਜ ਅਸੀਂ ਕਰਾਂਗੇ ਅਤੇ ਅੱਜ ਥੋੜ੍ਹੇ ਠੀਕ ਹਾਂ ਅਸੀਂ ਅਤੇ ਹੁਣ ਅਸੀਂ ਚੱਲੇ ਹਾਂ ਪੂਰੀ ਫੈਮਿਲੀ। ਸੋ ਚਲੋ ਫਿਰ ਉੱਥੇ ਮਿਲਦੇ ਹਾਂ ਤੁਹਾਨੂੰ।
ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਭਾਈ ਤਿਲਕੂ ਜੀ ਦੇ, ਉੱਥੇ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਆ। ਸੋ ਬੀਬੀ ਜੀ ਵੀ ਨਾਲ ਆ ਤੇ ਡੈਡੀ ਮੰਮੀ ਜੀ ਅੱਗੇ ਜਾ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ ਤੇ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ। ਹੁਣ ਅਸੀਂ ਚਾਹ ਪਕੌੜੇ ਦਾ ਲੰਗਰ ਛਕ ਰਹੇ ਹਾਂ। ਇੱਧਰ ਸਾਰੇ ਜਣੇ ਬੈਠੇ ਆ, ਬੀਬੀ ਜੀ ਉੱਧਰ ਬੈਠੇ ਆ ਕੁਰਸੀ ਤੇ। ਅਸੀਂ ਕਿਹਾ ਬੀਬੀ ਤੁਸੀਂ ਕੁਰਸੀ ਤੇ ਬੈਠ ਜਾਓ ਤੇ ਅਸੀਂ ਥੱਲੇ ਬਹਿ ਕੇ ਛਕ ਰਹੇ ਹਾਂ।
ਪੂਰਨ ਕਰਮ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਹੁਣ ਅਖੰਡ ਪਾਠ ਸਾਹਿਬ ਦਾ ਭੋਗ ਪੈ ਗਿਆ ਤੇ ਇੱਧਰ ਸਾਰੇ ਜਾਣੇ ਮਿਲਣਾ ਮਿਲਣੀ ਤੇ ਹੋਏ ਆ। ਇੱਧਰ ਆਂਟੀਆਂ ਬੈਠੀਆਂ ਹੋਈਆਂ। ਆਂਟੀ ਜੀ ਸਾਰੇ ਮਿਲ ਰਹੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਿੱਦਾਂ? ਭਾਬੀ ਕਿੱਦਾਂ? ਅੱਛਾ, ਇੱਧਰ ਸਾਰੇ ਦੱਸੋ ਕਿੱਦਾਂ ਫੈਮਿਲੀ ਸਾਰੇ? ਠੀਕ ਹੈ, ਠੀਕ ਹੈ। ਕਿੰਨੇ ਚਿਰ ਬਾਅਦ ਇਕੱਠੇ ਹੋਏ ਨਾ, ਤੀਆਂ ਦੇ ਹੀ ਹੋਏ ਹੋ ਸੀਗੇ ਇਕੱਠੇ, ਹੁਣ ਫੇਰ ਹੋ ਗਿਆ ਤੇ ਵਧੀਆ ਲੱਗ ਰਿਹਾ ਹੁਣ ਸਾਰੇ ਜਣ ਬੈਠੇ ਇਕੱਠੇ। ਹਾਂਜੀ ਹਾਂਜੀ, ਵਧੀਆ। ਹੁਣ ਅਸੀਂ ਲੰਗਰ ਛਕ ਰਹੇ ਹਾਂ ਤੇ ਇੱਧਰ ਸਾਰੀਆਂ ਸੰਗਤਾਂ ਬੈਠੀਆਂ ਹੋਈਆਂ, ਦੇਖ ਸਕਦੇ ਹੋ। ਤੇ ਹੁਣ ਅਸੀਂ ਵੀ ਛਕ ਰਹੇ ਹਾਂ। ਲੋ ਜੀ, ਸਾਰੇ ਜਾਣੇ ਪ੍ਰਸ਼ਾਦਾ ਛਕ ਕੇ ਬਹਿ ਗਏ ਆ। ਤੇ ਹੋਰ ਸੁਣਾਓ ਸਾਰੇ ਜਾਣੇ ਕਿੱਦਾਂ? ਹਾਂਜੀ, ਇੰਤਜ਼ਾਰ 'ਚ ਆ ਸਾਰੇ ਜਿਨ੍ਹਾਂ ਨਾਲ ਜਾਣਾ ਆ। ਤੇ ਡੈਡੀ ਜੀ ਹਲੇ ਆਏ ਨਹੀਂ, ਫਿਰ ਸਾਰੇ ਜਾਣੇ ਅਸੀਂ ਚੱਲਾਂਗੇ। ਤੇ ਦੇਖ ਸਕਦੇ ਲੋ ਜੀ, ਆਂਟੀ ਜੀ ਨੂੰ ਮਿਲ ਲਓ ਸਾਰੇ ਜਾਣੇ। ਹੋਰ ਸੁਣਾਓ ਆਂਟੀ ਜੀ ਕਿੱਦਾਂ? ਵਧਾਈਆਂ ਹੋ ਗਈਆਂ। ਹਾਂਜੀ, ਹੁਣ ਸਾਰੇ ਡੱਬੇ ਦੇ ਤੇ ਆਂਟੀ ਜੀ ਨੇ ਤੇ ਹੁਣ ਅਸੀਂ ਘਰਾਂ ਨੂੰ ਚੱਲੇ ਆ। ਇੱਧਰ ਅੰਕਲ ਜੀ, ਅੱਜ ਆਂਟੀ ਨਹੀਂ ਆਏ ਅੰਕਲ ਜੀ? ਅੱਛਾ ਅੱਛਾ, ਹਾਂ ਕੋਈ। ਹਾਂਜੀ, ਅੱਜ ਅਸੀਂ ਬਹਿ ਗਏ ਪਿੱਛੇ। ਬਹੁਤ ਸਾਰੇ ਆਂਟੀ ਜੀ ਹੁਣੀ, ਮੰਮੀ ਹੁਣੀ ਅੱਗੇ ਬੈਠੇ ਆ, ਮੈਂ ਕਿਹਾ ਮੈਂ ਪਿੱਛੇ ਬਹਿ ਜਾਂਦੀ ਹਾਂ। ਪਿੱਛੇ ਵਧੀਆ ਖੁੱਲ੍ਹਾ ਡੁੱਲਾ ਹੋ ਬੈਠੇ ਆ ਤੇ ਆਲਾ ਦੁਆਲਾ ਦੇਖ ਰਹੇ ਆ। ਫਿਰ ਇੱਥੋਂ ਦੇਖ ਸਕਦੇ ਹੋ, ਇੱਥੋਂ ਸਾਰਾ ਕੁਝ ਦਿੰਦਾ ਆ ਸ਼ਹਿਰ। ਅਸੀਂ ਬੈਠੇ ਹਾਂ ਅੱਜ ਪਿੱਛੇ ਤੇ ਸਾਰੇ ਜਾਣੇ ਅੱਗੇ ਬੈਠੇ ਹੋਏ ਆ। ਆਂਟੀ ਹੁਣੀ ਵੀ ਨਾਲ ਸਾਡੇ ਜਾ ਰਹੇ ਆ ਤੇ ਦੇਖਦੇ ਜਾਂਦੇ ਹੋਏ ਅਸੀਂ ਸ਼ਹਿਰ ਨੂੰ।
ਹਾਂਜੀ, ਹੁਣ ਅਸੀਂ ਚੱਲੇ ਆ ਸ਼੍ਰੀ ਚੰਦ ਜੀ ਵਿਖੇ। ਅੱਜ ਉਹਨਾਂ ਦਾ ਜਨਮ ਦਿਵਸ ਮਨਾਇਆ ਜਾ ਰਿਹਾ। ਸੋ ਹੁਣ ਉੱਥੇ ਅਸੀਂ ਚੱਲੇ ਆ ਤੇ ਉਹ ਹਰੇਕ ਸਾਲ ਮਨਾਉਂਦੇ ਆ ਤੇ ਡੈਡੀ ਜੀ ਹਰੇਕ ਸਾਲ ਆਉਂਦੇ ਆ। ਤੇ ਪਹਿਲਾਂ ਡੈਡੀ ਜੀ ਉੱਥੇ ਗਏ ਸੀ, ਫਿਰ ਉਹਨਾਂ ਨੂੰ ਸਾਨੂੰ ਲੈ ਕੇ ਫਿਰ ਹੁਣ ਉੱਥੇ ਫੇਰ ਆ ਗਏ ਆ। ਤੇ ਹੁਣ ਅਸੀਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਕਿਹੋ ਜਿਹਾ ਮਨਾਇਆ ਜਾ ਰਿਹਾ ਹੈ। ਸੋ ਬੀਬੀ ਤੇ ਮੰਮੀ ਹੁਣ ਪਹਿਲਾਂ ਚਲੇ ਗਏ ਆ, ਫਿਰ ਅਸੀਂ ਆਂਟੀ ਨੂੰ ਛੱਡਣ ਗਏ ਸੀਗੇ, ਫਿਰ ਉਹਨਾਂ ਨੂੰ ਛੱਡ ਕੇ ਵਾਪਸ ਆਏ ਅਸੀਂ।
ਦੂਏ ਦੇ ਨਾਲ ਜਿਹੜੀ ਹੈ ਉਹ ਬੁਲਾਉਣਾ ਕੀਤਾ, ਨਮਸਕਾਰਾਂ ਹੋਈਆਂ। ਗੁਰੂ ਰਾਮਦਾਸ ਮਹਾਰਾਜ ਇਸ ਕਰਕੇ ਸਤਿਕਾਰ ਕਰਦੇ ਸੀ ਕਿ ਉਹ ਗੁਰੂ ਨਾਨਕ ਸਾਹਿਬ ਦੇ ਵੱਡੇ ਸੁਪੁੱਤਰ ਨੇ ਤੇ ਬਾਬਾ ਸ੍ਰੀ
ਹਾਂਜੀ, ਹੁਣ ਆ ਗਏ ਅਸੀਂ ਘਰੇ, ਪਰ ਹੋ ਗਏ ਅਸੀਂ ਬਿਮਾਰ। ਹੋਰ ਹਾਲਤ ਖਰਾਬ ਹੋ ਗਈ ਆ ਸਾਡੀ। ਹੁਣ ਅਸੀਂ ਫੇਰ ਦਵਾਈ ਲੈਣ ਜਾਵਾਂਗੇ ਤੇ ਫਿਰ ਤੋਂ ਉਹੀ ਹਾਲ ਹੋ ਗਿਆ ਮੇਰਾ, ਬੇਹਾਲ ਹੈ ਮੰਮੀ ਜੀ। ਹੋਰ ਹਾਲਤ ਖਰਾਬ ਹੋ ਗਈ।
ਮੇਰੀ ਤਾਂ ਆਪ ਸਿਹਤ ਖਰਾਬ।
ਮੰਮੀ ਵੀ ਠੀਕ ਨਹੀਂ ਹੈਗੇ ਤੇ ਹੁਣ ਅਸੀਂ ਜਾਣਾ ਦਵਾਈ ਲੈਣ ਸ਼ਹਿਰ, ਫਿਰ ਤੋਂ ਜਾਣਾ ਆ ਤੇ ਫੇਰ ਮਿਲਦੇ ਆ ਉੱਥੇ।
ਮੈਨੂੰ ਮਿਲਦੇ ਆ। ਉਹ ਦੱਸਦੇ ਆ ਕਿੱਥੋਂ ਦਵਾਈ ਲੈਣੇ।
ਹਾਂਜੀ, ਤੇ ਸੋ ਹੁਣ ਬੋਲ ਨਹੀਂ ਹੋ ਰਿਹਾ, ਫਿਰ ਮਿਲਦੇ ਆ। ਹਾਂਜੀ, ਹੁਣ ਅਸੀਂ ਲੈਣ ਚੱਲੇ ਦਵਾਈ। ਇੱਧਰ ਮੰਮੀ ਜੀ। ਹਾਂ, ਬਹੁਤ ਬੁਰਾ ਹਾਲ ਹੋ ਗਿਆ ਮੇਰਾ ਤਾਂ। ਸੋ ਹੁਣ ਲਿਆਉਂਦੇ ਦਵਾ ਤੇ ਫਿਰ ਖਾਂਦੇ ਆ, ਫਿਰ ਹੁੰਦੇ ਠੀਕ ਅਸੀਂ। ਹਾਂਜੀ, ਹੁਣ ਹੋ ਗਈ ਰਾਤ ਤੇ ਅਸੀਂ ਹੈਗੇ ਬਿਮਾਰ, ਅਸੀਂ ਹੋ ਗਏ ਬਿਮਾਰ ਤੇ ਬਹੁਤ ਹਾਲਤ ਖਰਾਬ ਹੋ ਗਈ ਸੀ ਤੇ ਹੁਣ ਦਵਾਈ ਲੈ ਕੇ ਆਏ ਹਾਂ, ਵਧੀਆ ਆ। ਤੇ ਹੁਣ ਅਸੀਂ ਰੋਟੀ ਖਾ ਕੇ ਫਿਰ ਦਵਾਈ ਖਾਣੀ ਆ। ਸੋ ਹੁਣ ਅਸੀਂ ਕਿਚਨ 'ਚ ਆ ਤੇ ਆਪਣੀ ਥਾਲੀ ਤਿਆਰ ਕਰਦੇ ਹਾਂ, ਫਿਰ ਪਾ ਕੇ ਖਾ ਕੇ ਫਿਰ ਦਵਾਈ ਖਾਂਦੇ ਹਾਂ, ਨਾਲੇ ਪੜ੍ਹਨਾ ਆ। ਪੜ੍ਹਦੇ ਪਏ ਸੀਗੇ ਹੁਣੀ ਅਸੀਂ। ਤੇ ਆਹ ਦੇਖੋ, ਮੈਂ ਰਿੰਗਸ ਇੱਦਾਂ ਖੋਲ੍ਹ ਕੇ ਰੱਖ ਦਿੰਦੀ ਹੁੰਦੀ ਤੇ ਰੋਟੀ ਬਣਾਉਂਦੀ ਹੁੰਦੀ ਜਦੋਂ ਇੱਦਾਂ ਖੋਲ੍ਹ ਕੇ ਰੱਖ ਦਿੰਦੀ ਹੁੰਦੀ, ਬਾਅਦ 'ਚ ਮੈਨੂੰ ਗਾਲਾਂ ਪੈਂਦੀਆਂ, ਇੱਦਾਂ ਰੱਖ ਦਿੰਦੀ ਸਮਾਨ, ਫਿਰ ਭੁੱਲ ਜਾਂਦੀ। ਤੇ ਹੁਣ ਲਾਈਏ ਰੋਟੀ ਆਪਣੀ, ਤਿਆਰ ਕਰੀਏ, ਖਾਣੀ ਆ ਫਿਰ ਦਵਾਈ। ਬਹੁਤ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ ਮੇਰੀ ਤਾਂ। ਅੱਜ ਬਣਾਇਆ ਹੋਇਆ ਪੀਲੀ ਦਾਲ। ਅੱਜ ਮੰਮੀ ਜੀ ਨੇ ਪੀਲੀ ਦਾਲ ਬਣਾਤੀ, ਕਹਿੰਦੇ ਕੁੜੀ ਬਿਮਾਰ ਆ, ਪੀਲੀ ਦਾਲ ਬਣਾਈ ਹੋਈ ਆ। ਸੋ ਹੁਣ ਅਸੀਂ ਖਾਂਦੇ ਹਾਂ ਤੇ ਫਿਰ ਮਿਲਦੇ ਹਾਂ ਜਦੋਂ ਦਵਾਈ ਖਾਣੀ ਹੋਊਗੀ। ਸੋ ਇਸ ਤਰ੍ਹਾਂ ਬਣੇ ਰਹਿਣਾ, ਦੇਖਦੇ ਮੈਂ ਦਵਾਈ ਖਾਧੀ ਤੇ ਨਹੀਂ।
ਹਾਂਜੀ, ਅਸੀਂ ਰੋਟੀ ਖਾ ਲਈ ਆ ਤੇ ਜ਼ੁਕਾਮ ਸਾਨੂੰ ਬਹੁਤ ਭਾਰਾ ਹੋ ਗਿਆ ਆ, ਪਰ ਫਿਰ ਵੀ ਅਸੀਂ ਪੜ੍ਹਨਾ ਆ because paper ਆ। ਤੇ ਹੁਣ ਅਸੀਂ ਦਵਾਈ ਖਾਣ ਲੱਗੇ ਆ, ਇਹ ਵੀ ਜ਼ਰੂਰੀ ਆ, ਤਾਂ ਹੀ ਠੀਕ ਹੋਣਾ ਹੈ। ਤੇ ਹੁਣ ਖਾਂਦੇ ਦਵਾ, ਤਿੰਨ ਗੋਲੀਆਂ ਜੀ, ਤਿੰਨ ਗੋਲੀਆਂ। ਤੇ ਹੁਣ ਖਾਂਦੇ ਆ। ਮੰਮਾ ਜੀ ਸੋ ਗਏ। ਦਵਾਈ ਨਾ ਹੀ ਖਾਈਏ ਤੇ ਖਾਣੀ ਪੈਣੀ। ਚਲੋ ਹੁਣ ਅਸੀਂ ਦਵਾਈ ਖਾਂਦੇ ਹਾਂ ਤੇ ਫਿਰ ਪੜ੍ਹਦੇ ਹਾਂ, ਫਿਰ ਅਸੀਂ ਸੌਣਾ। ਰਾਤ ਨੂੰ ਪੜ੍ਹੀਦਾ ਆ, ਦਿਨ ਨੂੰ ਟਾਈਮ ਨਾਲ, ਰਾਤ ਨੂੰ ਵਧੀਆ ਪੜ੍ਹ ਹੋ ਜਾਂਦਾ ਨਾਲ, ਇਸ ਕਰਕੇ। ਹੋਰ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਜੇ ਤੁਸੀਂ ਸਟੱਡੀ ਕਰਦੇ ਹੋ ਤਾਂ ਕਿੰਨੇ ਵਜੇ ਪੜ੍ਹਦੇ ਹੋ, ਟੈਸਟ ਵਗੈਰਾ। ਸੋ ਹੁਣ ਪੜ੍ਹੀਏ ਤੇ ਫਿਰ ਇੱਥੇ ਬਲੌਗ ਅਸੀਂ ਸਮਾਪਤ ਕਰਦੇ ਹਾਂ। ਸੋ ਅਗਲੇ ਬਲੌਗ 'ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਅਗਲੇ ਬਲੌਗ 'ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।